ਕਈ ਬੰਦੇ ਤੁਸੀਂ ਕਈ ਦਹਾਕਿਆਂ ਤੱਕ ਵੇਖੀ ਜਾਂਦੇ, ਪਰ ਇੱਕੋ ਜਿਹੇ ਰਹਿੰਦੇ ਆ। ਨਾ ਉਹਨਾਂ ਦੇ ਸਰੀਰ ਦੇ ਵਿੱਚ ਕੋਈ ਢੈਲਾਪਣ ਹੁੰਦਾ, ਨਾ ਉਹ ਬਜ਼ੁਰਗ ਹੁੰਦੇ ਆ, ਉਹ ਇੱਕੋ ਥਾਂ ਤੇ ਖੜ੍ਹ ਜਾਂਦੇ ਆ। ਉਹ ਜਿਵੇਂ ਇੱਕ ਗੀਤ ਨਹੀਂ ਗਾ ਕਿ ਨੀ ਮੈਂ ਸਰੂ ਨੂੰ ਕਲਾਵੇ ਵਿੱਚ ਲੈ ਲਿਆ ਆਪਣਾ ਪਿਆਰਾ ਜਾਣ ਕੇ, ਸਰੂ ਵਰਗੇ ਉਹ ਮਨੁੱਖ ਹੁੰਦੇ ਆ। ਤੇ ਉਹਨਾਂ ਦੇ ਵਿੱਚੋਂ ਇੱਕ ਆ Guggu Gill। Guggu Gill ਦੀ ਤੋਰ ਦੇ ਬਾਰੇ ਗੱਲਾਂ ਗੀਤਾਂ ਦੇ ਵਿੱਚ ਹੁੰਦੀਆਂ, Guggu Gill ਦੇ ਬਾਰੇ ਗੱਲਾਂ ਸੱਥਾਂ ਦੇ ਵਿੱਚ ਹੁੰਦੀਆਂ। ਤੇ ਮਾਵਾਂ ਕਈ ਵਾਰੀ ਇਹ ਗੱਲ ਕਹਿੰਦੀਆਂ ਕਿ ਮੇਰਾ ਪੁੱਤ ਵੱਡਾ ਹੋ ਕੇ ਮੜਕ ਨਾਲ ਤੁਰੇ Guggu Gill ਵਾਂਗੂ, ਵੱਡਾ ਹੋ ਕੇ ਚਿੱਟੇ ਲੀੜਾਂ ਦੇ ਵਿੱਚ ਫੱਬੇ ਬਗਲੇ ਵਰਗਾ ਲੱਗੇ ਮੈਨੂੰ Guggu Gill ਵਾਂਗੂ। ਤੇ ਬਾਈ Guggu Gill ਨਾਲ ਨੇ, ਚੱਜ ਦਾ ਵਿਚਾਰ ਦੇ ਵਿੱਚ ਆ ਰਹੇ ਆ। ਇਹਨਾਂ ਦੀ ਫਿਲਮ ਆ ਰਹੀ ਆ ਜਾਗੋ ਆਈ ਆ, 4 ਅਪ੍ਰੈਲ ਨੂੰ ਫਿਲਮ ਆਉਣੀ ਆ। ਬੜੀਆਂ ਲੰਬੀਆਂ ਚੌੜੀਆਂ ਸੀ, 40-45 ਮਿੰਟ ਦੀਆਂ ਖੁੱਲ੍ਹੀਆਂ ਡੁੱਲੀਆਂ ਗੱਲਾਂ ਕੀਤੀਆਂ ਮੈਂ ਤੇ ਹਰਮਨ ਸਿੰਘ ਜੀ ਨੇ ਇਹਨਾਂ ਦੇ ਫਿਲਮੀ ਸਫ਼ਰ ਬਾਰੇ। ਮੈਂ ਸੋਚਿਆ ਵੀ ਕੁਝ ਕੁ ਹੋਰ ਗੱਲਾਂ ਕੈਦ ਕਰ ਲਈਏ ਕੈਮਰੇ ਦੇ ਵਿੱਚ। ਬਾਈ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ, ਬਹੁਤ ਬਹੁਤ ਸ਼ੁਕਰੀਆ। ਪਹਿਲਾਂ ਤੁਸੀਂ ਇੰਨੇ ਪਿਆਰ ਨਾਲ ਸਾਨੂੰ ਮਾਣ ਦਿੱਤਾ, thank you so much
ਬਾਈ ਜੀ, ਚਿੱਟੇ ਲੀੜਿਆਂ ਨਾਲ ਤੁਹਾਡਾ ਬਹੁਤ ਪਿਆਰ ਆ।
ਜੀ।
ਇਹ ਤੁਹਾਨੂੰ ਕਿਸੇ ਨੇ ਕਿਹਾ ਤਾਂ ਨਹੀਂ ਵੀ ਅਗਰ ਆਪ ਇਸ ਤਰੀਕੇ ਕੇ ਵਸਤਰ ਪਹਿਨੋਗੇ ਤਾਂ ਗ੍ਰਹਿ ਆਪਕੇ ਮੁੱਠੀ ਮੇ ਆ ਜਾਏਂਗੇ? ਕਿਉਂਕਿ ਅੱਜ ਕੱਲ੍ਹ ਟੀਵੀ ਤੇ ਆ ਵੀ ਚੱਲਦਾ ਨਾ ਵੀ ਤੜਕੇ ਨੀਲਾ ਪਾ ਲਓ।
ਹਾਂ, ਇਹ ਵੀ ਚੱਲਦਾ ਜੀ, ਪਰ ਨਾ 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 ਜੀ, ਉਹ ਇਹ ਤਾਂ ਇਹ ਹੈ ਜੀ, ਚਿੱਟੇ ਪਜਾਮੇ ਕੁੜਤੇ 'ਚ ਹਮੇਸ਼ਾ ਮੈਨੂੰ ਪਸੰਦ ਹੈ। ਦੂਸਰੀ ਗੱਲ, ਮੈਨੂੰ ਹਮੇਸ਼ਾ ਪੁੱਛਦੇ ਰਹਿੰਦੇ ਆ ਪਜਾਮਾ ਕਮੀਜ਼ ਦਾ ਕੀ ਚੱਕਰ ਹੈ ਵੀ ਤੁਸੀਂ ਇਸੇ ਵਰਦੀ 'ਚ ਜ਼ਿਆਦਾ ਹੁੰਦੇ ਹੋ। ਮੈਂ ਉਹਨਾਂ ਨੂੰ ਦੱਸਣਾ, ਮੈਂ ਕਦੇ ਕਦੇ ਪਤਲੂਨ ਵੀ ਪਾ ਲੈਂਦਾ, ਪਹਿਲੀ ਗੱਲ ਤਾਂ।
ਹਾਂ
ਦੂਜੀ ਗੱਲ, ਉਹ ਮੈਂ ਅਨਸਰਦੇ ਨੂੰ ਪਾਉਣਾ ਕਿਸੇ ਸ਼ੋਅ 'ਚ, ਫੰਕਸ਼ਨ 'ਚ ਜਾਂ ਵਿਆਹ ਵੂਹ 'ਚ, ਜਿੱਥੇ ਸੋਚੀਏ ਵੀ ਥੋੜ੍ਹੀ ਜ਼ਿਆਦਾ ਟੌਰ ਕੱਢਣੀ ਹੈ।
ਹਾਂ,
ਤੇ ਪਰ ਮੈਂ ਤਾਂ ਇਹਦੇ 'ਚ ਹੀ ਜ਼ਿਆਦਾ ਟੌਰ ਸਮਝਦਾ, ਸਹੀ ਪੁੱਛੋ ਤਾਂ। ਇੱਕ ਤਾਂ ਮੈਨੂੰ ਇਹ ਪਸੰਦ ਹੈ, ਦੂਸਰਾ ਮੈਂ ਆਪਣੀ ਡਰੈਸ ਨੂੰ ਪ੍ਰਮੋਟ ਕਰਨਾ ਚਾਹੁੰਦਾ ਕਿ ਸਾਰਿਆਂ ਨੂੰ ਇਹ ਹੋਵੇ ਵੀ, ਕਿਉਂਕਿ ਕਿਸੇ ਨੂੰ ਕੰਪਲੈਕਸ ਨਹੀਂ ਹੋਣਾ ਚਾਹੀਦਾ ਸਾਡੇ ਬੱਚਿਆਂ ਨੂੰ ਕਿ ਆਪਣੀ ਵਰਦੀ ਸ਼ਾਇਦ ਪਜਾਮੇ ਕਮੀਜ਼ 'ਚ ਅਸੀਂ ਪਤਾ ਨਹੀਂ ਕਿਸ ਤਰ੍ਹਾਂ ਲੱਗਦੇ ਹਾਂ। ਅੱਜ ਕੱਲ੍ਹ ਤੁਸੀਂ ਵੇਖਿਆ ਹੋਣਾ ਬਹੁਤ ਸਾਰੇ ਯੰਗ ਮੁੰਡੇ ਹੁਣ ਪਜਾਮੇ ਕਮੀਜ਼ ਪਾਉਣ ਲੱਗ ਗਏ, ਆਪਣੀਆਂ ਡਰੈਸਾਂ 'ਚ ਮਤਲਬ ਫਖਰ ਮਹਿਸੂਸ ਕਰਦੇ ਨੇ। ਇਹ ਅੱਛੀ ਗੱਲ ਲੱਗੀ। ਉਹਦੀ ਵਜ੍ਹਾ ਸਿਰਫ ਇਹੋ ਹੈ ਕਿ ਆਪਾਂ ਸਾਰੇ ਇਹਨੂੰ ਪ੍ਰਮੋਟ ਕਰਦੇ ਹਾਂ ਜਦੋਂ। ਦੂਸਰੀ ਗੱਲ ਇਹ ਹੈ ਕਿ ਰਜਨੀਕਾਂਤ ਸਾਹਿਬ ਨਾਲੋਂ ਵੱਡਾ ਤਾਂ ਨਹੀਂ ਕੋਈ ਸਟਾਰ, ਉਹ ਆਪਣੀ ਡਰੈਸ ਨੂੰ ਕਿੰਨਾ ਪਿਆਰ ਕਰਦੇ, ਕਿੰਨੀ ਇੱਜ਼ਤ ਦਿੰਦੇ ਨੇ।
ਬਹੁਤ ਖੂਬ।
ਤੁਸੀਂ ਵੇਖਿਆ ਕਦੇ ਉਹ ਲੂੰਗੀ 'ਚ ਹੁੰਦੇ, ਔਰ ਉਹ ਲੂੰਗੀ ਵੀ ਅਜੀਬ ਕਿਸਮ ਦੀ ਆਪਾਂ ਨੂੰ ਲੱਗਦੀ ਹੈ, ਉਹਨਾਂ ਵਾਸਤੇ ਤਾਂ ਆਪਣਾ ਚਾਦਰਾ ਕੁੜਤਾ ਤਾਂ ਬਹੁਤ ਹੀ ਰੋਹਬਦਾਰ ਡਰੈਸ ਹੈ, ਲੇਕਿਨ ਉਹਨਾਂ ਦੀ ਆਪਣੀ ਸਟਾਈਲ ਦੀ ਲੂੰਗੀ ਤੇ ਉਹਨਾਂ ਦਾ ਉੱਚਾ ਕਮੀਜ਼ ਹੁੰਦਾ, ਉਹ ਆਪਣੇ ਢੰਗ ਨਾਲ ਵਧੀਆ ਹੁੰਦਾ, ਲੇਕਿਨ ਉਹ ਆਪਣੀ ਡਰੈਸ ਨੂੰ ਬਹੁਤ ਪ੍ਰਮੋਟ ਕਰਦੇ ਆ।
ਜੀ ਜੀ, ਹੂੰ,
ਔਰ ਤੁਸੀਂ ਉਹਨਾਂ ਦੇ ਵਿਆਹ 'ਚ ਵੇਖਿਆ ਹੋਣਾ ਅੰਬਾਨੀਆਂ ਦੇ, ਉਹਨਾਂ ਲੂੰਗੀ 'ਚ ਹੀ ਸੀ।
ਹਾਂ।
ਤਾਂ ਇਹ ਚੀਜ਼ਾਂ ਆਪਾਂ ਨੂੰ ਸਿੱਖਣੀਆਂ ਚਾਹੀਦੀਆਂ ਆਪਣੇ ਤੋਂ ਵੱਡਿਆਂ ਤੋਂ ਕਿ ਆਪਾਂ ਨੂੰ ਵੀ ਆਪਣੀ ਡਰੈਸ, ਆਪਣੀ ਜ਼ੁਬਾਨ, ਆਪਣੀ ਰਹਿਤ ਬਹਿਤ, ਆਪਣੀ ਪੰਜਾਬੀਅਤ ਦੀ ਇੱਜ਼ਤ ਕਰਨੀ ਚਾਹੀਦੀ
ਬਾਈ ਜੀ, ਇੱਕ ਜਿਹੜੀ ਤੁਹਾਡੀ ਪਹਿਲੀ ਫਿਲਮ ਸੀ ਪੁੱਤ ਜੱਟਾਂ ਦੇ, ਜਿਹਦੇ 'ਚ ਤੁਹਾਡਾ ਛੋਟਾ ਜਿਹਾ ਦ੍ਰਿਸ਼ ਸੀਗਾ, ਉਹਦੇ ਬੋਲ ਕੀ ਸੀ ਉਸ ਸਤਰ ਦੇ ਜਦੋਂ ਕੁੱਤਿਆਂ ਦੀ ਲੜਾਈ ਹੁੰਦੀ ਹੈ?
ਜੀ। ਹਾਂਜੀ ਹਾਂਜੀ, ਉਹ ਸੀ ਜੀ, ਲੈ ਬਈ ਜਗੀਰਿਆ, ਪਿਛਲੇ ਸਾਲ ਦਾ ਬਦਲਾ ਲੈ ਲਿਆ ਸਾਡੇ ਕਾਲੂ ਨੇ।
ਵਾਹ!
ਚੰਗਾ ਚੱਲਦੇ।
ਤੇ ਇਹ ਮੇਰਾ ਖਿਆਲ 10-15 ਸੈਕਿੰਡ ਦਾ ਸੀ ਡਾਇਲੌਗ।
ਹਾਂਜੀ, ਬਸ ਇੰਨਾ ਹੀ ਸੀ ਜਿੰਨੀ ਮੈਂ ਲਾਈਨ ਬੋਲੀ
ਤੇ ਇਹ ਮੈਂ ਗੱਲ ਤਾਂ ਕਹਿਣਾ ਵੀ 10-15 ਸੈਕਿੰਡ ਦੇ ਵਿੱਚ ਤੁਹਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਮੌਕਾ ਕਿਵੇਂ ਮਿਲ ਜਾਂਦਾ।
ਬਸ ਯਾਰ।
ਹਿੰਮਤ ਨਹੀਂ ਹਾਰਨੀ ਚਾਹੀਦੀ। ਜੇ ਅੱਜ Guggu Gill ਇਸ ਮੁਕਾਮ ਦੇ ਉੱਤੇ ਆ ਤੇ ਮਾਣੀ ਖੇੜੇ ਪਿੰਡ ਦੀ ਦੁਨੀਆ ਭਰ ਦੇ ਵਿੱਚ ਚਰਚਾ ਹੁੰਦੀ Guggu Gill ਤੇ ਹੋਰ ਸ਼ਖਸੀਅਤਾਂ ਕਰਕੇ, ਮਤਲਬ ਇਹ ਵੀ 10 ਸਕਿੰਟਾਂ ਦੇ ਵਿੱਚ ਤੁਹਾਡੀ ਤਕਦੀਰ ਬਦਲ ਸਕਦੀ ਆ, ਬਸ ਗੱਲ ਤੁਹਾਡੀ ਘਣ ਵਾਂਗੂ ਵੱਜ ਜੇ।
ਜੀ ਬਿਲਕੁਲ, ਬਸ ਜੇ ਉਹ ਤੁਹਾਡਾ ਨਿਸ਼ਾਨਾ ਸਹੀ ਚਾਹੀਦਾ, ਤੁਹਾਡਾ ਮੱਛੀ ਦੀ ਅੱਖ 'ਚ ਨਿਸ਼ਾਨਾ ਹੀ, ਆਪਣੇ ਫੋਕਸ ਨਾ ਹਿੱਲਣ ਦਿਓ, ਸੋਚ ਅੱਛੀ ਰੱਖੋ ਔਰ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ। ਮੈਂ ਤਾਂ ਇਹੋ ਸਾਰਿਆਂ ਨੂੰ ਕਹਿਣਾ ਚਾਹੁੰਦਾ, ਆਪਣੇ ਛੋਟਿਆਂ ਨੂੰ, ਵੱਡਿਆਂ ਨੂੰ ਤਾਂ ਕੁਛ ਨਹੀਂ ਕਹਿ ਸਕਦੇ ਆਪਾਂ।
ਤੇ ਜਦੋਂ ਬਾਈ ਜੀ ਇਸ ਦੌਰ ਦੇ ਵਿੱਚ ਫਿਲਮਾਂ ਆ ਰਹੀਆਂ ਸਿੱਖੀਜ਼ਮ ਦੇ ਨਾਲ ਸੰਬੰਧਿਤ, ਸਿੱਖੀ ਨਾਲ ਸੰਬੰਧਿਤ, ਜਦੋਂ ਮਜ਼ਾਹੀਆ ਫਿਲਮਾਂ ਆ ਰਹੀਆਂ ਕਈ, ਉਸ ਵੇਲੇ ਤੁਸੀਂ ਬਿਲਕੁਲ ਪੰਜਾਬ ਦੇ ਧਰਾਤਲ ਦੀ ਗੱਲ, ਪੰਜਾਬ ਦੀ ਕਿਸਾਨੀ ਦੀ ਤਲਖ ਹਕੀਕਤ ਦੀ ਗੱਲ ਪੇਸ਼ ਕੀਤੀ ਆ।
ਜੀ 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 ਜੀ।
ਥੋੜ੍ਹਾ ਜਿਹਾ ਰਿਸਕੀ ਜਿਹਾ ਸਬਜੈਕਟ ਨਹੀਂ ਲੱਗਿਆ ਇਹ?
ਇਹਦੇ ਕੋਈ ਸ਼ੱਕ ਨਹੀਂ, ਜਦ ਇਹ ਸ਼ੁਰੂਆਤ ਕੀਤੀ ਨਾ ਇਹਨਾਂ ਨੇ ਤਾਂ ਵਾਕਈ ਐਂ ਲੱਗ ਰਿਹਾ ਸੀ ਵੀ ਥੋੜ੍ਹਾ ਜਿਹਾ ਰਿਸਕੀ ਨਾ ਹੋਵੇ, ਪਰ ਉਹਨਾਂ ਨੇ ਕਿਹਾ ਵੀ ਰਿਸਕੀ ਰੁਸਕੀ ਹੋਊਗਾ ਤਾਂ ਹੋਵੇ। ਮੈਂ ਇਹਨਾਂ ਨੂੰ ਸ਼ਾਬਾਸ਼ ਦੇਣੀ ਚਾਹੁੰਦਾ, ਸਾਡੇ ਬੁੱਟਰ ਸਾਹਿਬ ਜਿਹੜੇ ਡਾਕਟਰ ਬੁੱਟਰ ਇਹਦੇ ਪ੍ਰੋਡਿਊਸਰ ਨੇ, ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਹੈਰੀ ਬਰਾੜ ਸਾਹਿਬ ਨੇ, ਉਹ ਕਹਿੰਦੇ ਵੀ ਸਾਨੂੰ ਸਾਰੇ ਕਹਿ ਰਹੇ ਆ ਰਿਸਕੀ ਹੈ ਸਬਜੈਕਟ, ਲੇਕਿਨ ਉਹ ਕਹਿੰਦੇ ਅਸੀਂ ਬਣਾਉਣਾ ਹੀ ਇਹ ਹੈ, ਕਿਉਂਕਿ ਅਸੀਂ ਕੰਮ ਜਿਹੜਾ ਕਰਨਾ ਹੈ ਆਪਣੀ ਫਿਲਮ ਵੀ ਬਣਾਵਾਂਗੇ ਤੇ ਪਰ ਗੱਲ ਉਹਦੇ 'ਚ ਉਹ ਕਰਾਂਗੇ ਜਿਹੜੇ ਆਪਣੇ ਲੋਕਾਂ ਨੂੰ ਕੁਝ ਦੇ ਸਕੀਏ, ਕੋਈ ਕੰਮ ਦੀ ਗੱਲ ਸਿਖਾ ਸਕੀਏ।
ਸਾਲ ਦੇ ਵਿੱਚ ਹਫ਼ਤੇ ਬਾਈ ਜੀ 52 ਤੇ ਫਿਲਮਾਂ ਸੁੱਖ ਨਾਲ ਪੰਜਾਬੀ ਇੰਨੀਆਂ ਬਣਦੀਆਂ, ਚੱਲਦੀਆਂ ਬਹੁਤ ਘੱਟ ਆ, ਬਣਦੀਆਂ ਇੰਨੀਆਂ ਵੀ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਫਿਲਮਾਂ ਲੱਗਦੀਆਂ।
ਹੂੰ ਜੀ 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 ਜੀ
ਪੰਜਾਬੀ ਫਿਲਮ ਨਾਲ ਪੰਜਾਬੀ ਫਿਲਮ ਭਿੜਨ ਲੱਗ ਪਈ ਆ।
ਜੀ
ਪਿੱਛੇ ਜੇ ਮਿੱਠੜੇ ਤੇ 6 ਈਚ ਫਿਲਮਾਂ ਇੱਕੋ ਦਿਨ ਆਈਆਂ, ਬਾਅਦ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਦਰਸ਼ਕ ਵੰਡੇ ਗਏ, ਕੋਈ ਇੱਧਰਲਾ ਇਹਨੂੰ ਗਾਲ ਕੱਢੀ ਜਾਂਦਾ, ਇੱਧਰਲਾ ਇਹਨੂੰ ਕੱਢੀ ਜਾਂਦਾ।
ਜੀ।
ਠੀਕ ਹੈ ਇਹ ਰੁਝਾਨ?
ਜੇ ਜੀ ਥੋੜ੍ਹਾ ਜਿਹਾ ਸੋਚ ਵਿਚਾਰ ਕੇ ਜਾਂ ਇੱਕ ਦੂਸਰੇ ਨਾਲ ਗੱਲ ਕਰਕੇ ਸਹੀ ਥੋੜ੍ਹਾ ਜਿਹਾ ਗੈਪ ਮਿਲ ਜੇ ਤਾਂ ਮੈਂ ਸਮਝਦਾ ਜ਼ਿਆਦਾ ਸਾਰਿਆਂ ਨੂੰ ਹੀ ਫਾਇਦਾ ਹੈ, ਕਿਉਂਕਿ ਜਦੋਂ ਦੋ ਇਕੱਠੀਆਂ ਲੱਗਦੀਆਂ ਨਾ, ਕੋਈ ਬੇਸ਼ੱਕ ਮੈਂ ਜਾਂ ਕੋਈ ਹੋਰ ਇਹ ਸੋਚੇ ਵੀ ਉਹ ਫਿਲਮ ਜ਼ਿਆਦਾ ਮੇਰੀ ਵਧੀਆ, ਪਰ ਲਾਸ ਨਾ ਹਰ ਇੱਕ ਨੂੰ ਹੀ ਲੱਗ ਜਾਂਦੀ ਹੈ, ਕਿਉਂਕਿ ਇਕੱਠੇ ਹੀ ਆਡੀਅੰਸ ਇੱਕ 'ਚ ਤਾਂ ਵੜਦੀ ਨਹੀਂ, ਉਹ ਫਿਰ ਵੰਡੇ ਤਾਂ ਜ਼ਰੂਰ ਜਾਂਦੇ ਆ।
ਹੂੰ
ਤਾਂ ਮੈਂ ਸਮਝਦਾ ਥੋੜ੍ਹਾ ਗੈਪ ਹੋ ਜੇ ਤਾਂ ਚੰਗਾ।
ਹੂੰ
ਪਰ ਇਹ ਮੈਨੂੰ ਇਹ ਨਹੀਂ ਪਤਾ ਹੁਣ ਜੇ, ਕਿਉਂਕਿ ਜਦੋਂ ਡਿਸਟਰੀਬਿਊਟ ਹੁੰਦੀਆਂ ਫਿਲਮਾਂ ਵੀ ਉਹਦੀ ਕੋਈ ਕਈ ਹੋ ਸਕਦਾ ਮਜਬੂਰੀਆਂ ਵੀ ਹੋਣ।
ਹੂੰ ਬਾਈ ਜੀ ਉਹ ਚਲੋ ਹੁਣ ਵੀ ਤੁਸੀਂ ਜਵਾਨ ਆ, ਪਰ ਜਵਾਨੀ ਦੇ ਉਹ ਦਿਨ ਚੇਤੇ ਆਉਂਦੇ ਜਦੋਂ ਕਿਸੇ ਨਾ ਕੋਈ ਤੁਹਾਡਾ ਮਹਿਬੂਬ ਵੀ ਬਣਿਆ ਹੋਣਾ, ਕਿਤੇ ਇਸ਼ਕ ਦੀ ਤੁੰਝ ਫਸੀ ਹੋਣੀ ਆ?
ਜੀ। ਇਹ ਇਸ ਪਾਸੇ ਤਾਂ ਰੱਬ ਦੀ ਮਿਹਰ ਹੀ ਰਹੀ ਹੈ।
ਇਹ ਮਿਹਰ ਵਾਲੀ ਤਾਂ ਗੱਲ ਨਹੀਂ।
ਇਹ ਕੀ ਪਤਾ ਮੈਂ ਕਿਹੜੇ ਪਾਸੇ ਮਿਹਰ ਆਖੀ ਹੈ।
ਗੱਲ ਐ ਵੀ ਹਮੇਸ਼ਾ ਮੇਰੀ ਸ਼ਾਦੀ ਹੋ ਚੁੱਕੀ ਸੀ ਫਿਲਮਾਂ 'ਚ ਆਉਣ ਤੋਂ ਛੋਟੀ ਜਿਹੀ ਉਮਰ 'ਚ ਹੀ।
ਅੱਛਾ।
ਤਾਂ ਉਹ ਵੀ ਇੱਕ ਕਾਰਨ ਸੀ ਵੀ ਕੋਈ ਪੁੱਠੇ ਸਿੱਧੇ ਪਾਸੇ ਅਵਾਰਾਗਰਦੀ ਕਰਨੀ ਧਿਆਨ ਹੀ ਕਦੇ ਨਹੀਂ ਸੀ, ਔਰ ਜ਼ਿਆਦਾ ਪਿੰਡ ਰਹਿਣ ਵਾਲਾ ਬੰਦੇ ਸਾਂ ਅਸੀਂ, ਕੰਮ ਵਾਸਤੇ ਬਾਹਰ ਜਾਂਦੇ ਸੀ, ਸਾਰੀਆਂ ਗੱਲਾਂ ਬਾਤਾਂ ਇਹ ਜਿਹੀਆਂ। ਹੁਣ ਤਾਂ ਵੈਸੇ ਵੀ ਇਹ ਗੱਲ ਕਰਦੇ ਨੂੰ
ਤੇ ਬਾਈ ਕਿਤੇ ਘਰੋਂ ਡਰ ਤਾਂ ਨਹੀਂ ਸੀਗਾ ਵੀ ਭਾਈ ਮੁਹੱਬਤੀ ਫਿਲਮ ਕੀਤੀ ਬਹੁਤ ਘੱਟ ਆ, ਸਾਰੀ ਫਿਲਮਾਂ ਦੇ ਵਿੱਚ ਗੁੰਡੇ ਹੀ ਮਾਰੇ ਆਪਾਂ?
ਉਹ ਸੂਟ ਹੀ ਉਸ ਤਰ੍ਹਾਂ ਦੇ ਕਰਦੇ ਸੀ ਨਾ ਕਰੈਕਟਰ। ਉਹ ਗਾਣਾ ਗੂਣਾ ਗਾਉਣ ਵੇਲੇ ਉਹ ਆਪਣੀ ਕੁੜੀ ਦੇ ਨਾਲ ਕਈ ਵਾਰੀ ਮਜਬੂਰ ਕਰ ਦਿੰਦੇ ਸੀ ਡਾਇਰੈਕਟਰ, ਲੇਕਿਨ ਉਹ ਫਿਰ ਮੈਂ ਸਮਝਦਾ ਵੀ ਉਹ ਕੀ ਕਹਿੰਦੇ ਹੁੰਦੇ ਅੰਗਰੇਜ਼ੀ ਤੁਸੀਂ ਗੱਲ ਕਰਦੇ ਐਮਬੈਰਸਮੈਂਟ, ਐਮਬੈਰਸ ਫੀਲ ਕਰਦੇ।
ਐਮਬੈਰਸ ਫੀਲ ਕਰਦੇ ਸੀ। ਓ ਮਾਈ ਗॉड, ਆਪਾਂ ਨੂੰ ਵੀ ਅੰਗਰੇਜ਼ੀ ਆ ਰਹੀ ਹੈ। ਮਾਣੀ ਖੇੜਾ ਪਿੰਡ ਤੇ ਕੁੱਲ ਦੁਨੀਆ, ਜੇ ਦੋਵਾਂ ਦੇ ਵਿੱਚ ਤੁਲਨਾ ਕਰਨੀ ਹੋਵੇ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ, ਹੋਰ ਥਾਵਾਂ, ਤੇ ਇੱਕ ਪਾਸੇ ਮਾਣੀ ਖੇੜਾ, ਪਲੜਾ ਕਿਹੜਾ ਭਾਰਾ ਰੱਖਦੇ ਆ?
ਜੀ ਜੀ ਹਾਂ, ਲਓ ਜੀ, ਕਮਾਲ ਹੋ ਗਈ। ਮਾਣੀ ਖੇੜੇ ਨਾਲ ਤਾਂ ਸਾਰੀ ਦੁਨੀਆ ਨਹੀਂ ਤੁਲਦੀ ਹੈ ਜੀ, ਉਹਦਾ ਪਲੜਾ ਤਾਂ ਭਾਰਾ ਹੀ ਰਹਿਣਾ।
ਹਾਂ,
ਮੇਰੀ ਤੇ ਆਹੀ, ਜੇ ਮੈਨੂੰ ਕਈ ਵਾਰੀ ਪੁੱਛ ਲੈਂਦੇ ਕੋਈ ਆਖਰੀ ਖਾਹਿਸ਼ ਕੀ ਹੈ, ਹੁਣ ਕੋਈ ਖਾਹਿਸ਼ ਬਾਕੀ ਤਾਂ ਨਹੀਂ ਰਹਿ ਗਈ? ਮੈਂ ਕਿਹਾ ਖਾਹਿਸ਼ਾਂ ਤਾਂ ਹਮੇਸ਼ਾ ਹੀ ਰਹਿੰਦੀਆਂ ਪਹਿਲੀ ਗੱਲ, ਤੇ ਜੇ ਆਪਾਂ ਉਹ ਦੂਜੇ ਪਾਸੇ ਕਹੀਏ ਤਾਂ ਇਹ ਜ਼ਰੂਰ ਹੈ ਜੇ ਕੋਈ ਅਗਲਾ ਜਨਮ ਹੈ ਤਾਂ ਉਹ ਵੀ ਮਾਣੀ ਖੇੜੀ ਪੈਦਾ ਹੋਈਏ, ਹੈ ਨਾ।
ਵਾਹ।
ਇਹੋ ਸੱਜਣ ਹੋਣ ਇਹੀ ਦੁਸ਼ਮਣ, ਕਿਉਂਕਿ ਦੁਸ਼ਮਣ ਆਪਣਾ ਹੈ ਹੀ ਕੋਈ ਨਹੀਂ, ਤੇ ਇਹੀ ਪਰਿਵਾਰ ਹੋਵੇ।
ਪੰਜਾਬੀ ਫਿਲਮਾਂ 'ਚ ਹੋਏ ਤੁਸੀਂ ਇੰਨੇ ਲੰਮੇ ਸਮੇਂ ਤੋਂ, ਦੁਸ਼ਮਣ ਹੈ ਹੀ ਕੋਈ ਨਹੀਂ।
ਹਾਂਜੀ ਹਾਂਜੀ, ਕੋਈ ਦੁਸ਼ਮਣ ਹੋਊਗਾ ਵੀ ਕਿਵੇਂ ਜੀ, ਸਾਰੇ ਤਾਂ ਸੱਜਣ ਹੈ, ਸਾਰੇ ਪਿਆਰ ਕਰਦੇ ਆ।
ਤੁਹਾਡੀ ਮੈਨੂੰ ਗੱਲ ਬਹੁਤ ਵਧੀਆ ਲੱਗੀ ਜਦੋਂ ਅਸੀਂ ਚੱਜ ਦਾ ਵਿਚਾਰ ਕੀਤਾ ਨਾ, ਬਾਈ ਜੀ ਪਤਾ ਕੀ ਕਹਿੰਦੇ? ਕਹਿੰਦੇ ਵੀ ਮੈਂ ਜੇ ਅਮਰੀਕਾ ਜਾਣਾ ਹੋਵੇ, ਮੈਨੂੰ ਕਹਿਣ ਵੀ ਕੈਨੇਡਾ ਦੀ ਪੀਆਰ ਲੈ ਲਾ, ਮੈਂ ਕਹੂੰਗਾ ਮੇਰੇ ਸਾਰੇ ਘੋੜੇ ਲੈ ਚੱਲੋ, ਸਾਰੇ ਕੁੱਤੇ ਲੈ ਚੱਲੋ, ਮੇਰੇ ਸਾਰੇ ਸੰਗੀ ਸਾਥੀ ਨਾਲ ਲੈ ਚੱਲੋ, ਵੀ ਮੈਂ ਤਾਂ ਉੱਥੇ ਵੀ ਮਾਣੀ ਖੇੜੇ ਬਣਾਉਣਾ।
ਆ ਉੱਥੇ ਉਹ ਵਸਾਉਣਾ ਹੈ ਨਾ ਉਹ ਮਾਹੌਲ। ਉਹ ਤਾਂ ਐਵੇਂ ਆਪਾਂ ਹਾਸੇ ਖੇਡੇ 'ਚ ਗੱਲ ਕਰ ਰਹੇ ਸੀ, ਕਹਿਣ ਦਾ ਮਤਲਬ ਵੀ ਆਪਾਂ ਨੂੰ ਇਸ ਮਾਹੌਲ 'ਚ ਰਹਿਣ ਦੇ ਆਪਾਂ ਆਦੀ ਹਾਂ ਤੇ ਇਹੀ ਚੰਗਾ ਲੱਗਦਾ।
ਬਿਲਕੁਲ।
ਤੇ ਉੱਥੇ ਬਹੁਤ ਪਿਆਰ ਕਰਨ ਵਾਲੇ ਪਿਆਰੇ ਬੰਦੇ ਕੈਨੇਡਾ ਵੀ ਬੈਠੇ ਸਾਡੇ, ਹੋ ਸਕਦਾ ਕਦੇ ਉਹਨਾਂ ਦੇ ਕਹਿਣ ਤੇ ਸੈਰ ਸਪਾਟੇ ਨੂੰ ਜਾ ਵੀ ਆਈਏ, ਪਰ ਸ਼ੌਕ ਕੋਈ ਨਹੀਂ।
ਜਾਗੋ ਆਈ ਆ ਫਿਲਮ ਦੇ ਬਾਰੇ ਕੋਈ ਦੋ ਗੱਲਾਂ ਹੋਰ ਜਿਹੜੀਆਂ ਮੇਰੇ ਕੋਲੋਂ ਪੁੱਛਣ ਤੋਂ ਰਹਿ ਗਈਆਂ ਹੋਣ।
ਜੀ
ਸਰਬਜੀਤ ਚੀਮਾ ਨੇ, ਬਾਈ ਨੇ, ਤੁਸੀਂ, ਸਰਦਾਰ ਸੋਹੀ ਨੇ।
ਜਾਗੋ ਆਈ ਹੈ। ਹਾਂਜੀ, ਸਰਬਜੀਤ ਚੀਮਾ ਹੋਰੀ ਬਹੁਤ ਹੀ ਅੱਛੇ ਇਨਸਾਨ ਨੇ, ਪਹਿਲੀ ਗੱਲ ਤਾਂ ਉਨੇ ਹੀ ਅੱਛੇ ਸਿੰਗਰ ਨੇ ਤੇ ਉਨੇ ਹੀ ਵਧੀਆ ਐਕਟਰ ਨੇ, ਤੇ ਮੇਰਾ ਉਹਨਾਂ ਨਾਲ ਬੜਾ ਅੱਛਾ ਰਿਸ਼ਤਾ ਹੈ, ਤੇ ਉਹ ਨਾਲ ਸੀ ਤਾਂ ਕੁਦਰਤੀ ਗੱਲ ਹੈ, ਤੁਹਾਡੇ ਅੱਛੇ ਦੋਸਤਾਂ ਵਰਗਾ ਬੰਦਾ ਕੋਈ ਐਕਟਰ ਨਾਲ ਹੋਵੇ ਤਾਂ ਹੋਰ ਵੀ ਸੌਖਾ ਹੋ ਜਾਂਦਾ, ਤੇ ਉਹਨਾਂ ਨੇ ਬੜਾ ਅੱਛਾ ਨਿਭਾਇਆ। ਕਹਿਣ ਦਾ ਮਤਲਬ ਸਾਡੇ ਲਈ ਇੱਕ ਤਾਂ ਰੂਟੀਨ ਤੋਂ ਹਟ ਕੇ ਫਿਲਮ ਸੀ, ਔਰ ਉਹ ਫਿਲਮ ਜਦ ਤੁਸੀਂ ਇੱਕ ਨਵੇਕਲੀ ਜਿਹੀ ਕਹਾਣੀ, ਅਲੱਗ ਜਿਹੇ ਕਰੈਕਟਰ 'ਚ ਹੁੰਦੇ ਹੋ, ਖਾਸ ਤੌਰ 'ਤੇ ਸਾਬਤ ਸੂਰਤ 'ਚ ਸੀ ਮੈਂ, ਤਾਂ ਮੈਨੂੰ ਉਹ ਬਹੁਤ ਚੰਗਾ ਲੱਗਿਆ। ਔਰ ਮੈਂ ਪਹਿਲਾਂ ਤਾਂ ਮੈਂ ਡਰਦਾ ਕਰਦਾ ਨਹੀਂ ਸੀ ਵੀ ਪਤਾ ਨਹੀਂ ਮੈਂ ਕਰ ਸਕਾਂਗਾ ਜਾਂ ਨਹੀਂ, ਜਾਂ ਮੈਨੂੰ ਇਹ ਸੂਟ ਕਰਨਾ ਜਾਂ ਨਹੀਂ, ਪਰ ਜਦੋਂ ਮੈਂ ਇਹਦੇ ਵਿੱਚ ਸ਼ੂਟਿੰਗ ਵੇਲੇ ਆਇਆ ਤਾਂ ਉਸ ਰੂਪ 'ਚ ਆਇਆ ਤਾਂ ਮੈਨੂੰ ਲੱਗਿਆ ਵੀ ਮੈਨੂੰ ਜ਼ਰੂਰ ਕਰਨੀ ਚਾਹੀਦੀ ਸੀ।
ਪਰ ਬਾਈ ਜੀ, ਅੱਜ ਕੱਲ੍ਹ ਤਾਂ ਜਦੋਂ ਹੁਣ ਸੋਸ਼ਲ ਮੀਡੀਆ ਦਾ ਦੌਰ ਆ, ਫੋਲੋਅਰ ਵਧਣ, ਵਿਊ ਵੱਧ ਆਉਣ, ਸ਼ੇਅਰ ਵੱਧ ਹੋਣ, ਤੁਸੀਂ ਨਹੀਂ ਕਦੇ ਕੋਈ ਤੁਹਾਡੇ ਮਨ 'ਚ ਹੀ ਨਹੀਂ ਆਉਂਦੀ ਇਹ ਗੱਲ?
ਜੀ ਜੀ ਜੀ,
ਦੇਖੋ ਕੈਸੇ ਤੁਸੀਂ ਬੰਦੇ ਆ ਵੀ ਕਲੇਸ਼ੀ ਜਿਹੀ ਗੱਲ ਕਰੀਏ ਵੀ ਭਾਈ ਲਵ you all, ਇਹਨੂੰ ਟੈਗ ਕਰ ਦਿਓ ਤੇ ਬਸ ਧੱਕ ਪਾ ਦਿਓ, ਕੁਛ ਐਂ ਜੇ ਨਹੀਂ ਕਿਹਾ ਕਦੇ?
ਕੋਈ ਮੰਗਣਾ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਹੀ ਮੰਗਣਾ ਹੈ ਜੀ।
ਵਾਹ।
ਉਹ ਐਵੇਂ ਮਿੰਨਤਾਂ ਕਰੀ ਜਾਓ ਵੀ ਐਂ ਕਰਿਆ ਜੀ ਯਾਰ ਮੈਨੂੰ ਫੋਲੋਅਰ ਵਧਾ ਦਿਆ ਜੀ, ਮੈਨੂੰ ਐਂ ਕਰ ਦਿਆ ਜੀ, ਇਹ ਕਿੱਧਰ ਨੂੰ ਜਾਂਦੀ ਹੈ ਗੱਲ, ਹੈ ਨਾ? ਉਹ ਕਲਗੀਧਰ ਪਾਤਸ਼ਾਹ ਮੇਰੇ ਅੰਗ ਸੰਗ ਹੈ ਹਮੇਸ਼ਾ, ਤੇ ਉਹਨੇ ਕੋਈ ਕਸਰ ਵੀ ਨਹੀਂ ਛੱਡੀ, ਤੁਹਾਨੂੰ ਮੈਂ ਦੱਸਾਂ।
ਹਾਂ, ਬਹੁਤ ਖੂਬ। ਚੱਜ ਦਾ ਵਿਚਾਰ ਦੇਖਣ ਦਾ ਵੇਲਾ ਲੱਗ ਜਾਂਦਾ ਕਦੇ ਕਦੇ?
ਜ਼ਰੂਰ ਵੇਖੀਦਾ ਤੁਹਾਡੀ ਵਜ੍ਹਾ ਨਾਲ।
ਬਹੁਤ ਮਿਹਰਬਾਨੀ।
ਤੁਸੀਂ ਇੰਨਾ ਵਧੀਆ ਪ੍ਰੋਗਰਾਮ ਦਿੰਦੇ ਹੋ ਨਾ, ਤੁਹਾਡੇ ਨਾਲ ਤਾਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਤੁਹਾਡੀ ਕਿੰਨੀ ਇੱਜ਼ਤ ਕਰਦੇ ਹਾਂ। ਔਰ ਇੱਕ ਗੱਲ ਹੈ ਜਿਹੜੀ ਪੋਜ਼ਿਟਿਵਿਟੀ ਹੈ ਤੁਹਾਡੇ ਪ੍ਰੋਗਰਾਮ 'ਚ, ਉਹ ਸਭ ਤੋਂ ਵਧੀਆ ਲੱਗਦੀ ਹੈ।
ਬਹੁਤ ਧੰਨਵਾਦ ਬਾਈ ਜੀ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ।
ਬਹੁਤ ਸ਼ੁਕਰੀਆ,
4 ਅਪ੍ਰੈਲ ਨੂੰ ਫਿਲਮ ਆਉਣੀ ਆ, ਫਿਲਮ ਹੈ ਜੀ ਜਾਗੋ ਆਈ ਆ। ਚੱਜ ਦਾ ਵਿਚਾਰ ਦੇ ਵਿੱਚ ਲੰਮੀਆਂ ਚੌੜੀਆਂ ਗੱਲਾਂ ਬਾਤਾਂ ਕੀਤੀਆਂ, ਇਹ ਅਸੀਂ ਵੈਸੇ ਇੱਕ ਭਾਗ ਇੱਕ ਟੋਟਾ ਕੱਢ ਕੇ ਅੱਗੇ ਵੀ ਰੱਖ ਲਿਆ, ਸੋ ਉਹ ਵੀ ਦੇਖਿਓ ਪੂਰੀ ਇੰਟਰਵਿਊ ਤੇ ਫਿਲਮ ਜ਼ਰੂਰ ਦੇਖਿਓ। ਬਹੁਤ ਮਿਹਰਬਾਨੀ, ਧੰਨਵਾਦ।
ਸ਼ੁਕਰੀਆ, ਸਤਿ ਸ਼੍ਰੀ ਅਕਾਲ।